ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Lekh ਵੀਡੀਓ ਬਾਰੇ। ਜਿਵੇਂ ਕਿ ਆਪਾਂ ਦੇਖਿਆ ਹੈ ਕਿ ਸੰਦੀਪ ਦੀ ਸਾਰੀ ਸੱਚਾਈ ਮਾਮਾ ਮਾਮੀ ਸਾਹਮਣੇ ਆ ਗਈ ਕਿ ਉਹ ਕਿੰਨੀ ਸਿਆਣੀ ਲੜਕੀ ਹੈ। ਉਸਨੇ ਕਦੇ ਚਲਾਕੀ ਨਹੀਂ ਕੀਤੀ ਤੇ ਨਾ ਹੀ ਕਦੇ ਕਿਸੇ ਦਾ ਬੁਰਾ ਚਾਹਿਆ ਹੈ। ਜਿਵੇਂ ਕਿ ਬੇਬੇ ਜੀ ਨੂੰ ਕੰਵਲ ਦਾ ਸਾਰਾ ਸੱਚ ਦਵਿੰਦਰ ਦੇ ਮੂਹਰੇ ਲੈ ਆਂਦਾ ਹੈ, ਸੰਦੀਪ ਦਾ ਰਿਸ਼ਤਾ ਟੁੱਟ ਜਾਂਦਾ ਹੈ। ਹੁਣ ਕੌਣ ਕਰਵਾਵੇਗਾ ਸੰਦੀਪ ਦਾ ਰਿਸ਼ਤਾ, ਕੌਣ ਮਿਲਾਵੇਗਾ ਕੰਵਲ ਤੇ ਸੰਦੀਪ ਨੂੰ, ਇਸ ਦੀ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਵੀਡੀਓ ਵਿੱਚ ਦਵਾਂਗੇ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦਵਿੰਦਰ ਨੇ ਲਿਆਂਦਾ ਕੰਵਲ ਦਾ ਸਾਰਾ ਸੱਚ ਸਾਹਮਣੇ ਤੇ ਮਾਮਾ ਮਾਮੀ ਸੋਨੂ ਜੀਤਾ ਨੂੰ ਵੀ ਉੱਥੇ ਬੁਲਾ ਲੈਂਦੇ ਹਨ ਤੇ ਕੰਵਲ ਦੇ ਭਰਾ ਨੂੰ ਵੀ ਉੱਥੇ ਬੁਲਾ ਲਿਆ ਜਾਂਦਾ ਹੈ। ਤਾਂ ਕੰਵਲ ਦਾ ਭਰਾ ਕਹਿ ਦਿੰਦਾ ਹੈ ਕਿ ਸਾਰਾ ਕੀਤਾ ਕਰਾਇਆ ਕੰਵਲ ਦਾ ਹੀ ਹੈ ਤੇ ਜੀਤਾ ਵੀ ਸਾਰੀਆਂ ਗੱਲਾਂ ਦੀ ਗੁਨਾਹਗਾਰ ਕੰਵਲ ਨੂੰ ਹੀ ਬਣਾ ਦਿੰਦੀ ਹੈ। ਉਹ ਕਹਿੰਦੀ ਹੈ ਕਿ ਇਸ ਨੇ ਹੀ ਮੈਨੂੰ ਕਿਹਾ ਸੀ ਕਿ ਤੁਸੀਂ ਕੁੜੀ ਨੂੰ ਆਪਣੇ ਘਰ ਰੱਖ ਲਿਓ ਤੇ ਉਸ ਤੋਂ ਸਾਰੇ ਘਰ ਦਾ ਕੰਮ ਕਰਵਾ ਲਿਆ ਕਰੋ। ਤੇ ਜੀਤਾ ਇਹ ਵੀ ਕਹਿ ਦਿੰਦੀ ਹੈ ਕਿ ਇਸ ਨੇ ਸਾਨੂੰ ਇਹ ਵੀ ਕਿਹਾ ਸੀ ਕਿ ਜਦ ਇਹ ਵੱਡੀ ਹੋ ਗਈ ਤਾਂ ਇਸ ਦਾ ਕਿਤੇ ਵੀ ਵਿਆਹ ਕਰ ਦਿਓ, ਤੁਹਾਨੂੰ ਵੀ ਸੌਖਾ ਹੋ ਜਾਵੇਗਾ, ਸਾਰੇ ਘਰ ਦਾ ਕੰਮ ਇਹ ਕਰ ਦਿਆ ਕਰੇਗੀ। ਤਾਂ ਉੱਥੇ ਹੀ ਸੋਨੂ ਕਹਿੰਦਾ ਹੈ ਕਿ ਮੈਂ ਆਪਣੀ ਭੈਣ ਦਾ ਬੁਰਾ ਨਹੀਂ ਚਾਹੁੰਦਾ ਤੇ ਨਾ ਹੀ ਚਾਹਾਂਗਾ। ਸੋਨੂ ਕਹਿੰਦਾ ਹੈ ਕਿ ਅਸੀਂ ਤਾਂ ਸੰਦੀਪ ਦਾ ਭਲਾ ਹੀ ਕਰਦੇ ਹਾਂ, ਪਰ ਸੰਦੀਪ ਕਹਿੰਦੀ ਹੈ ਕਿ ਮੇਰਾ ਭਲਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਤੇ ਸੰਦੀਪ ਇਹ ਵੀ ਕਹਿ ਦਿੰਦੀ ਹੈ ਕਿ ਮੈਂ ਸਿਰਫ ਆਪਣੀ ਧੀ ਕਰਕੇ ਜੀ ਰਹੀ ਹਾਂ, ਹੁਣ ਮੈਂ ਕਿਸੇ ਨਾਲ ਵਿਆਹ ਨਹੀਂ ਕਰਵਾਉਣਾ, ਕੋਈ ਮਰਜ਼ੀ ਰਿਸ਼ਤਾ ਆਵੇ। ਤੇ ਸੰਦੀਪ ਦਵਿੰਦਰ ਦਾ ਬਹੁਤ ਧੰਨਵਾਦ ਕਰਦੀ ਹੈ, ਉਸ ਦੇ ਕਰਕੇ ਸਾਰੀ ਸੱਚਾਈ ਸਾਰਿਆਂ ਦੇ ਸਾਹਮਣੇ ਆ ਗਈ ਤੇ ਉਸ ਦਾ ਰਿਸ਼ਤਾ ਟੁੱਟ ਗਿਆ, ਨਹੀਂ ਤਾਂ ਸਾਰੀ ਜ਼ਿੰਦਗੀ ਖਰਾਬ ਹੋ ਜਾਣੀ ਸੀ। ਹੁਣ ਜਦ ਦਵਿੰਦਰ ਨੇ ਸੰਦੀਪ ਦਾ ਰਿਸ਼ਤਾ ਤੁੜਵਾ ਦਿੱਤਾ ਤਾਂ ਉਹ ਕਹਿੰਦੀ ਹੈ ਕਿ ਉਹ ਹੁਣ ਇਸ ਦੇ ਲਈ ਇੱਕ ਚੰਗਾ ਰਿਸ਼ਤਾ ਲੱਭੇਗੀ, ਉਹ ਰਿਸ਼ਤਾ ਹੁਣ ਕੰਵਲ ਦਾ ਹੀ ਹੋਵੇਗਾ। ਹੁਣ ਘੁੰਮ ਘੁਮਾ ਕੇ ਸੰਦੀਪ ਦਾ ਰਿਸ਼ਤਾ ਕੰਵਲ ਨਾਲ ਹੀ ਹੋਵੇਗਾ, ਕਿਉਂਕਿ ਪਿੰਕੀ ਨੇ ਆਪਣੀਆਂ ਕਰਤੂਤਾਂ ਨਹੀਂ ਛੱਡੀਆਂ ਤੇ ਉਸਨੇ ਕੰਵਲ ਨੂੰ ਦੱਸਣ ਤੋਂ ਬਾਅਦ ਵੀ ਆਪਣੇ ਆਸ਼ਿਕ ਨਾਲ ਗੱਲਾਂ ਕਰਦੀ ਹੈ ਤੇ ਉਸ ਨਾਲ ਘੁੰਮਦੀ ਫਿਰਦੀ ਹੈ। ਇਹ ਸਾਰੀਆਂ ਗੱਲਾਂ ਕੰਵਲ ਦੀ ਮਾਂ ਨੂੰ ਵੀ ਪਤਾ ਹੈ, ਪਰ ਉਹ ਉਸ ਦੀਆਂ ਗੱਲਾਂ ਨੂੰ ਅਣਦੇਖਾ ਕਰ ਰਹੀ ਹੈ। ਜਦ ਕੰਵਲ ਕੰਮ ਤੇ ਚਲਿਆ ਜਾਂਦਾ ਹੈ ਤਾਂ ਪਿੰਕੀ ਘਰ ਤੋਂ ਬਾਹਰ ਚਲੀ ਜਾਂਦੀ ਹੈ ਤੇ ਕੰਵਲ ਦੇ ਘਰ ਆਉਣ ਤੋਂ ਪਹਿਲਾਂ ਹੀ ਘਰ ਆ ਜਾਂਦੀ ਹੈ। ਹੁਣ ਕੰਵਲ ਨੇ ਸੋਚ ਲਿਆ ਹੈ ਕਿ ਉਹ ਪਿੰਕੀ ਨੂੰ ਡਿਵੋਰਸ ਦੇ ਦੇਵੇਗਾ। ਵੈਸੇ ਤਾਂ ਪਿੰਕੀ ਨੇ ਵੀ ਇਹ ਸੋਚ ਰੱਖਿਆ ਹੈ ਕਿ ਉਹ ਆਪਣੇ ਆਸ਼ਿਕ ਨਾਲ ਕਰ ਰਹੀ ਸੀ ਕਿ ਹੁਣ ਉਹ ਕੰਵਲ ਨੂੰ ਡਿਵੋਰਸ ਦੇ ਦੇਵੇਗੀ ਤੇ ਚਲਾਕੀ ਨਾਲ ਉਸ ਤੋਂ ਪੈਸੇ ਵੀ ਲੈ ਲਵੇਗੀ। ਹੁਣ ਜਦ ਪਿੰਕੀ ਤੇ ਕੰਵਲ ਦਾ ਡਿਵੋਰਸ ਹੋ ਗਿਆ ਤਾਂ ਦਵਿੰਦਰ ਦੇ ਰਾਹੀਂ ਸੰਦੀਪ ਦਾ ਰਿਸ਼ਤਾ ਕੰਵਲ ਨਾਲ ਹੋ ਪੱਕਾ ਹੋਵੇਗਾ। ਉਹ ਰਿਸ਼ਤਾ ਕਿਵੇਂ ਪੱਕਾ ਹੋਵੇਗਾ, ਇਸ ਦੀ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਅਗਲੀ ਵੀਡੀਓ ਵਿੱਚ ਦਵਾਂਗੇ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।